ਬਾਲ ਚਿਰਾਗ ਇਸ਼ਕ ਦਾ ਯਾਰਾ, ਰੌਸ਼ਨ ਮੇਰੀ ਰੂਹ ਕਰ ਦੇ। ਮੈਂ ਮੇਰੀ ਨੂੰ ਮਾਰ ਮੁਕਾ ਕੇ ਵਿੱਚ ਤੂੰ ਹੀ ਤੂੰ ਹੀ ਭਰ ਦੇ। ਉੱਠ ਬੁੱਲ੍ਹਿਆ, ਕੱਟ ਲੈ ਹੱਸ ਖੇਡ ਕੇ ਜ਼ਿੰਦਗੀ, ਕਿਸ ਗੱਲ ਦੇ ਝੱਲਿਆ ਰੋਣੇ। ਜਿਉਂਦੇ ਜੀ ਬਸ ਮੇਲੇ ਸੱਜਣਾ, ਨਾ ਫੇਰ ਮੇਲ ਦੁਬਾਰਾ ਹੋਣੇ। ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ, ਪਹਿਲਾਂ ਹੱਸ ਹੱਸ ਜਿਹੜੇ ਕਰਨ ਗੱਲਾਂ, ਪਿੱਛੋਂ ਪਿੱਠ ਤੇ ਵਾਰ ਚਲਾ ਜਾਂਦੇ। ਤੇ ਬੁੱਲ੍ਹੇ ਸ਼ਾਹ, ਜੇ ਰੱਬ ਨਜ਼ਦੀਕ ਹੁੰਦਾ ਤਾਂ ਲੋਕੀ ਰੱਬ ਨੂੰ ਵੀ ਵੇਚ ਕੇ ਖਾ ਜਾਂਦੇ। ਗਮ ਨਾ ਕਰ ਬੁੱਲ੍ਹਿਆ, ਤਕਦੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਏ। ਬੁੱਲ੍ਹੇ ਸ਼ਾਹ, ਇੱਥੇ ਕਈਆਂ ਨੂੰ ਮਾਣ ਅਦਾਵਾਂ ਦਾ ਤੇ ਕਈਆਂ ਨੂੰ ਮਾਣ ਵਫਾਵਾਂ ਦਾ। ਅਸੀਂ ਪੀਲੇ ਪੱਤੇ ਦਰਖਤਾਂ ਦੇ, ਸਾਨੂੰ ਰਹਿੰਦਾ ਏ ਖੌਫ ਹਵਾਵਾਂ ਦਾ। ਬੁਰੇ ਹਾਲਾਤ ਜਦੋਂ ਘੇਰ ਲੈਂਦੇ ਨੇ ਤਾਂ ਯਾਦ ਰੱਖਣਾ, ਆਪਣੇ ਹੀ ਨਜ਼ਰਾਂ ਫੇਰ ਲੈਂਦੇ ਨੇ। ਸੋਚ ਸੋਚ ਕੇ ਚੱਲ ਮਨਾ, ਇੱਥੇ ਪੈਰ ਪੈਰ ਤੇ ਰੋੜੇ ਨੇ। ਤੈਨੂੰ ਨਿੰਦਣ ਵਾਲੇ ਬਹੁਤੇ ਨੇ ਤੇ ਸਿਫਤਾਂ ਵਾਲੇ ਥੋੜੇ ਨੇ। ਤੇਰੀਆਂ ਤੂੰ ਹੀ ਜਾਣੇ ਮਾਲਕਾ, ਮੈਨੂੰ ਭੇਤ ਨਾ ਕੋਈ। ਡੋਰਾਂ ਤੇਰੇ ਉੱਤੇ ਛੱਡ ਕੇ ਹੁਣ ਮੈਨੂੰ ਫਿਕਰ ਨਾ ਕੋਈ। ਜੀਣਾ ਮਰਨਾ ਵਸ ਨਹੀਂ, ਨਾ ਵਸ ਹੈ ਤੇਰੇ ਲੇਖ। ਖੁਦ ਨੂੰ ਉਸ ਹੱਥ ਸੌਂਪ ਕੇ ਲੈ ਜਗਤ ਤਮਾਸ਼ਾ ਵੇਖ। ਲੁਕ ਮਿਚ ਕੇ ਸੌਦਾ ਕਰਦਾ ਹੈ, ਬਿਨ ਮਿਹਨਤ ਬੋਝੇ ਭਰਦਾ ਹੈ। ਸਾਧਾਂ ਨੂੰ ਚੋਰ ਬਣਾਵੇਂ ਤੂੰ, ਨਾ ਅੱਲਾ ਕੋਲੋਂ ਡਰਦਾ ਹੈ। ਚੁਗਲੇ ਚੋਗ ਉਹ ਕਬੂਤਰਾ, ਫੇਰ ਉਡਾਰੀ ਲਾਉਣੀ ਹੈ। ਇੱਥੇ ਖੱਟ ਲੈ ਜੋ ਪੁੰਨ ਖੱਟਣੇ, ਉੱਥੇ ਕਰਮਾਂ ਦੀ ਖਾਣੀ ਹੈ। ਲੀੜੇ ਬਦਲਿਆਂ ਬੰਦੇ ਦੇ ਕਾਜ ਨਹੀਂ ਬਦਲਦੇ, ਭੱਜਣ ਨਾਲ ਗੁਨਾਹਾਂ ਦੇ ਵਿਆਜ ਨਹੀਂ ਬਦਲਦੇ। ਹਨੇਰਾ ਚੀਰਨ ਲਈ ਲੋੜ ਹੈ ਮਸ਼ਾਲਾਂ ਦੀ, ਪੱਥਰਾਂ ਤੇ ਮੱਥੇ ਰਗੜਿਆਂ ਬੰਦੇ ਦੇ ਭਾਗ ਨਹੀਂ ਬਦਲਦੇ। ਭਾਂਡਾ ਖਾਲੀ ਹੋਵੇ ਤਾਂ ਇਹ ਨਾ ਸਮਝਿਆ ਕਰੋ ਕਿ ਮੰਗਣ ਚੱਲਿਆ ਹੈ, ਹੋ ਸਕਦਾ ਹੈ ਕਿ ਸਭ ਕੁਝ ਲੁਟਾ ਕੇ ਆਇਆ ਹੋਵੇ।
ਤੇ ਚੱਲ ਬੁੱਲ੍ਹਿਆ ਉੱਥੇ ਚੱਲੀਏ ਜਿੱਥੇ ਸਾਡਾ ਕੋਈ ਨਾ ਹੋਵੇ, ਨਾ ਕੋਈ ਸਾਨੂੰ ਗਲ ਨਾਲ ਲਾਵੇ, ਨਾ ਮੋਇਆਂ ਤੇ ਰੋਵੇ। ਇਬਾਦਤ ਕਰੋ ਸੋਹਣੇ ਯਾਰ ਦੀ, ਜਿਨੇ ਜੀਉਣ ਦਾ ਢੰਗ ਸਿਖਲਾਇਆ ਏ। ਕਣ ਕਣ ਵਿੱਚ ਵਾਸ ਉਸ ਖੁਦਾ ਦਾ, ਤੇਰੀਆਂ ਅੱਖੀਆਂ ਨੂੰ ਦਿਖਲਾਇਆ ਏ। ਅੰਦਰ ਤੂੰ ਹੈ, ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਸਭ ਦਾ ਆਉਂਦਾ ਚੰਗਾ ਸਮਾਂ, ਰੱਬ ਦੀ ਖੇਡ ਅਨੋਖੀ ਏ। ਕੋਈ ਐਸਾ ਨਹੀਂ ਜੱਗ ਉੱਤੇ ਜਿਸ ਦੀ ਜਿੰਦ ਜਾਨ ਇੱਥੇ ਸੌਖੀ ਏ, ਜਿਸ ਦੀ ਜਿੰਦ ਜਾਨ ਇੱਥੇ ਸੌਖੀ ਏ।